ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਪ ਜੀ ਲਈ ਲੈ ਕੇ ਆਏ ਹਾਂ ਪਾਕਿਸਤਾਨੀ ਸਲੀਵਸ, ਜਿਹਨੂੰ ਆਪਾਂ ਬੈਲ ਸਲੀਵਸ ਵੀ ਕਹਿ ਦਿੰਦੇ ਆ। ਠੀਕ ਹੈ ਜੀ। ਆਪਾਂ ਇੱਕ ਬਾਂਹ ਦਾ ਕੱਪੜਾ ਲਿਆ ਹੈ। ਇਸ ਤਰੀਕੇ ਨਾਲ ਸਾਡੀ ਸਤਾਰਾਂ ਬਾਂਹ ਰੈਡੀ ਹੋਏਗੀ ਔਰ ਉੱਨੀ ਰੱਖਿਆ ਹੈ ਅਸੀਂ ਵਿੱਚ ਮਾਰਜਨ ਰੱਖ ਕੇ। ਠੀਕ ਹੈ ਜੀ। ਅੱਗੇ ਇਸ ਤੇ ਆਪਾਂ ਲੈਸ ਅਟੈਚ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ? ਆਪਣਾ ਸ਼ੋਲਡਰ ਮੀਜ਼ਰ ਕਰਨਾ ਹੈ। ਠੀਕ ਹੈ ਜੀ। ਸੱਤ ਸਾਡਾ ਸ਼ੋਲਡਰ ਹੈ ਔਰ ਇਸ ਤਰੀਕੇ ਨਾਲ ਇਹ ਆਪਾਂ ਮੋਢੇ ਵਾਲੀ ਸਾਈਡ ਤੋਂ ਆਪਾਂ ਤਿੰਨ ਇੰਚ ਦੀ ਇਸ ਤਰੀਕੇ ਨਾਲ ਢਾਲ ਪਾਉਣੀ ਹੈ ਔਰ ਉੱਪਰੋਂ ਢਾਈ ਜਾਂ ਤਿੰਨ ਤੇ ਤੁਸੀਂ ਆਪਣੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ ਡਾਊਨ। ਔਰ ਕੁਛ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਸ ਬਾਂਹ ਨੂੰ ਢਾਲ ਦੇਣੀ ਹੈ। ਠੀਕ ਹੈ ਜੀ। ਅਗਰ ਫਰੈਂਚ ਕਰਵ ਹੈ ਤੇ ਠੀਕ, ਨਹੀਂ ਤੇ ਇਸ ਤਰੀਕੇ ਦੇ ਨਾਲ ਤੁਸੀਂ ਹੱਥ ਦੇ ਨਾਲ ਹੀ ਪਾ ਸਕਦੇ ਹੋ। ਔਰ ਆਪਾਂ ਉਸ ਤੋਂ ਬਾਅਦ ਕੀ ਕਰਨਾ ਹੈ? ਆਪਾਂ ਜਿਵੇਂ ਸਾਡਾ ਮੋਢਾ ਹੈ, ਓਨਾ ਆਪਾਂ ਇਸ ਤਰੀਕੇ ਨਾਲ ਅੱਗੋਂ ਆਪਾਂ ਮੋਰੀ ਰੱਖਦੇ ਹਾਂ ਬਾਂਹ ਦੀ। ਠੀਕ ਹੈ ਜੀ। ਬੁੱਕ ਰੱਖਣਾ ਹੈ ਇਸ ਤਰੀਕੇ ਨਾਲ, ਜਿਵੇਂ ਸੱਤ ਮੋਢਾ ਹੈ ਔਰ ਸੱਤ ਹੀ ਆਪਾਂ ਅੱਗੋਂ ਬੁੱਕ ਲੈ ਰਹੇ ਹਾਂ। ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇੱਥੇ ਇਹਦਾ ਮਾਰਜਨ ਦਾ ਵੀ ਨਿਸ਼ਾਨ ਲਗਾਤਾ। ਔਰ ਜਿਵੇਂ ਸਾਡੀ ਤਿਆਰ ਬਾਂਹ ਹੈਗੀ ਹੈ, ਇਸ ਤਰੀਕੇ ਦੇ ਨਾਲ ਸੱਤ, ਠੀਕ ਹੈ ਜੀ, ਔਰ ਸੱਤ ਦਾ ਹਾਫ, ਸੌਰੀ, ਸਤਾਰਾਂ, ਜਿਵੇਂ ਸਤਾਰਾਂ ਦਾ ਹਾਫ ਹੈ, ਇਸ ਤਰੀਕੇ ਨਾਲ ਜਿੱਥੇ ਵੀ ਆ ਰਿਹਾ, ਆਪਾਂ ਇਸ ਤਰੀਕੇ ਦੇ ਨਾਲ ਆਪਾਂ ਇੱਥੋਂ ਤੇ ਇੱਕ ਆਪਾਂ ਮਾਰਕ ਕਰ ਲੈਣਾ ਹੈ। ਔਰ ਇਸ ਤਰੀਕੇ ਨਾਲ ਜਿਵੇਂ ਸਾਡਾ ਸੱਤ ਦੀ ਮੋਹਰੀ ਹੈ ਬਾਂਹ ਦੀ ਅੱਗੋਂ ਖੁੱਲ੍ਹੀ, ਤੇ ਇਸ ਤਰੀਕੇ ਨਾਲ ਇਸ ਤਰੀਕੇ ਨਾਲ ਇੱਕ ਇੰਚ ਘੱਟ ਕਰਕੇ ਤੁਸੀਂ ਡੇਢ ਇੰਚ ਵੀ ਘਟਾ ਸਕਦੇ ਹੋ ਅਗਰ ਟਾਈਟ ਪਾਉਣਾ ਹੈ। ਤੇ ਵੈਸੇ ਗਰਮੀ ਦਾ ਮੌਸਮ ਹੈ, ਇਸ ਲਈ ਹਲਕਾ ਜਿਹਾ ਲੂਜ਼ਿੰਗ ਹੀ ਅਸੀਂ ਦੇ ਰਹੇ ਹਾਂ। ਇਸ ਤਰੀਕੇ ਨਾਲ ਥੋੜ੍ਹਾ ਜਿਹਾ ਕਰਵ ਲੈਂਦੇ ਹੋਏ ਹਾਂ। ਠੀਕ ਹੈ। ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਨੂੰ ਢਾਲ ਦੇ ਦੇਣੀ ਹੈ ਸਲੀਵਸ ਨੂੰ। ਠੀਕ ਹੈ ਜੀ। ਔਰ ਨੀਚੇ ਮਾਰਜਨ ਰੱਖ ਕੇ ਆਪਾਂ ਇਸ ਤਰੀਕੇ ਦੇ ਨਾਲ ਮਾਰਕਿੰਗ ਕਰਾਂਗੇ। ਠੀਕ ਹੈ ਜੀ। ਔਰ ਆ ਸਾਡੀ ਦੀ ਮਾਰਕਿੰਗ ਹੋ ਗਈ ਹੈ। ਔਰ ਇਸ ਤਰੀਕੇ ਦੇ ਨਾਲ ਆਪਾਂ ਇੱਕ ਜਾਂ ਪੌਣੇ ਇੰਚ ਤੇ ਅੱਗੋਂ ਇਹਦੀ ਢਾਲ ਦੇਣੀ ਹੈ। ਠੀਕ ਹੈ ਜੀ। ਨੀਚੇ ਗੁਲਾਈ 'ਚ ਦੇਣਾ ਹੈ ਔਰ ਇਹ ਸਿੱਧੀਆਂ ਜਿਹੀਆਂ ਅੱਛੀਆਂ ਨਹੀਂ ਲੱਗਦੀਆਂ। ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਢਾਲ ਦਿੰਦੇ ਹਾਂ ਉੱਪਰ। ਠੀਕ ਹੈ। ਸੈਂਟਰ ਤੱਕ ਇਹਨੂੰ ਲੈ ਕੇ ਜਾਣਾ ਹੈ। ਠੀਕ ਹੈ ਜੀ। ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਔਰ ਵੀਡੀਓ ਚੱਲਦੇ ਚੱਲਦੇ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਔਰ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਕਰਨਾ। ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਇਹ ਬੈਲ ਸਲੀਵਸ ਜਾਂ ਪਾਕਿਸਤਾਨੀ ਸਲੀਵਸ ਵੀ ਕਹਿ ਸਕਦੇ ਆ ਇਹਨੂੰ, ਇਹ ਕਟਿੰਗ ਹੋ ਜਾਂਦੀ ਹੈ। ਠੀਕ ਹੈ ਜੀ। ਔਰ ਰੈਡੀ ਹੋਣ ਤੋਂ ਬਾਅਦ ਤੁਹਾਨੂੰ ਵਿਖਾਉਂਦੇ ਆ ਇਹਦੀ ਕਿਵੇਂ ਦੀ ਫਾਈਨਲ ਲੁੱਕ ਹੈ। ਅੱਗੇ ਅਸੀਂ ਇਹਦੇ ਅੱਗੇ ਇੱਕ ਹਲਕੀ ਜਿਹੀ ਲੈਸ ਅਟੈਚ ਕਰਨੀ ਹੈ। ਠੀਕ ਹੈ ਜੀ। ਔਰ ਸਾਡੀ ਆ ਵੇਖੋ ਬਾਜੂ ਕਟਿੰਗ ਹੋ ਚੁੱਕੀ ਹੈ ਔਰ ਆਪਾਂ ਫਰੰਟ ਪੱਲੇ ਦੇ ਵੀ ਆਪਾਂ ਕਾਟ ਪਾ ਲੈਣੀ ਹੈ। ਔਰ ਆ ਵੇਖੋ ਜੀ, ਸਾਡੀ ਸਲੀਵਸ ਲੱਗ ਕੇ ਰੈਡੀ ਹੋਈ ਹੈ ਔਰ ਵੇਖੋ ਜੀ ਕਿੰਨੀ ਪਿਆਰੀ ਲੁੱਕ ਆ ਰਹੀ ਹੈ। ਇਸ ਤਰੀਕੇ ਦੇ ਨਾਲ ਆਪਾਂ ਅੱਗੇ ਇਹਦੀ ਲੈਸ ਲਗਾਈ ਹੋਈ ਹੈ ਇਹਨੂੰ। ਠੀਕ ਹੈ ਜੀ। ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਪਲੀਜ਼।